ਇੱਕ ਸਿਰਫ 12 ਸਾਲ ਦੀ ਬੱਚੀ ਨਾਂਵਾਲਕ ਲੜਕੀ ਉਸ ਦਾ ਰੇਵ ਕਰਕੇ ਉਹਦਾ ਕਤਲ ਕਰ ਦਿੱਤਾ ਗਿਆ ਤੇ ਪੁਲਿਸ ਨੇ ਹਰ ਕੋਸ਼ਿਸ਼ ਕੀਤੀ ਹੈ ਕਿ ਇਸ ਮਾਮਲੇ ਨੂੰ ਇਸ ਤਰ੍ਹਾਂ ਹੀ ਨਿਪਟਾ ਦਿੱਤਾ ਜਾਵੇ ਹਸ਼ਪ ਕਰ ਦਿੱਤਾ ਜਾਵੇ ਕਰਦਿਆਂ ਨੂੰ ਧਮਕੀਆਂ ਤੱਕ ਦਿੱਤੀਆਂ ਪੁਲਿਸ ਨੇ ਕਿ ਪੁਲਿਸ ਨਾਲ ਬੈਰ ਪਾਉਣਾ ਠੀਕ ਨਹੀਂ ਹੁੰਦਾ ਤੁਸੀਂ ਇਹਨੂੰ ਖਤਮ ਕਰੋਗੇ 4 ਘੰਟੇ ਪੁਲਿਸ ਨੇ ਅੰਦਰ ਨਾਲੇ ਪੁਲਿਸ 4 ਕੰਟਾ ਰਹੀ ਹੈ لیکن ਪਹਾਰ ਆ ਕੇ ਕਹਿੰਦੇ ਕਿ ਜੀ ਇੱਥੇ ਤਾਂ ਕੁੜੀ ਹੈ ਹੀ ਨਹੀਂ। ਜਾਂ ਕੇ ਕੁੜੀ ਦੀ ਮਾਂ ਨੇ ਕੈਮਰਿਆਂ ਦੇ ਵਿੱਚ ਦੇਖ ਲਿਆ ਸੀ ਕਿ ਕੁੜੀ ਇਸ ਘਰ ਦੇ ਵਿੱਚ ਵੜੀ ਐ ਤੇ ਦੁਬਾਰੇ ਵਾਪਸ ਨਹੀਂ ਆਈ। ਪੌਣਾ ਘੰਟਾ ਕਰਦੀ ਸਰਚ ਕਰਦੇ ਰਹੇ ਫਿਰ ਬਾਹਰ ਆ ਕੇ ਕਹਿੰਦੇ ਕੋਈ ਨਹੀਂ ਐ ਇੱਥੇ ਕੁੜੀ ਹੈ ਹੀ ਨਹੀਂ ਛੋਟੇ ਜਿਹੇ ਘਰ। ਹਰਕਤ ਹੋਣ ਤੋਂ ਬਾਅਦ ਪੁਲਿਸ ਦੀ ਮਿਲੀ ਪੁਗਤੇ ਨਾਲ ਜਿਹੜਾ ਮਾਮਲੇ ਨੂੰ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕੀਤੀ ਗਈ ਐ। ਤਬ ਜਾਣ ਜਦ ਸਰਕਾਰਾਂ ਸਹੀ ਰਹਿਨਮਾਈ ਨਾ ਕਰ ਸਕਣ ਜਦ ਸਰਕਾਰਾਂ ਢਿੱਲ ਦੇਣ ਪੁਲਿਸ ਨੂੰ ਜਦ ਪੁਲਿਸ ਸਹੀ ਕਾਰਵਾਈ ਨਾ ਕਰਦੀ ਹੋਵੇ ਤਾਂ ਅਜਈਆਂ ਕੁਰੀਤੀਆਂ ਸਮਾਜ ਦੇ ਵਿੱਚ ਜਨਮ ਲੈਂਦੀਆਂ ਕਾਰਵਾਈ ਕਰਨ ਦੇ ਵਿੱਚ ਕਿਉਂ ਗ੍ਰੇਟ ਕਰਦੀ ਸੀ ਪੁਲਿਸ ਨੂੰ ਕੀ ਚਾਹੋ ਸੀਗਾ ਕਿ ਜੀ ਪਰਚਾ ਨਾ ਹੋਵੇ ਪੁਲਿਸ ਕਿਉਂ ਅੰਦਰ ਪਈ Laash ਨੂੰ ਬਾਹਰ ਆ ਕੇ ਕਹਿ ਰਹੀ ਹੈ ਅੰਦਰ ਕੋਈ ਨਹੀਂ ਹੈ ਸਾਨੂੰ ਇਹਨਾਂ ਗੱਲਾਂ ਦੇ ਜਵਾਬ ਚਾਹੀਦੇ ਉਹ ਪੁਲਿਸ ਨੂੰ ਹਰ ਕਾਰਵਾਈ ਕਰਨ ਤੋਂ ਰੋਕ ਰਹੇ ਆ ਜਿਹੜੇ ਝਾੜੂ ਵਾਲਿਆਂ ਦੇ ਨਵੇਂ ਦੇ ਸੋ ਇਹ ਕਿਸੇ ਤਰ੍ਹਾਂ ਵੀ ਸਮਾਜ ਨੂੰ ਮਨਜ਼ੂਰ ਨਹੀਂ ਬਹੁਤ ਹੀ ਬਹੁਤ ਹੀ ਦੁਖਦਾਈ ਘਟਨਾ ਵਾਪਰੀ ਹੈ ਇੱਕ ਸਿਰਫ 12 ਸਾਲ ਦੀ ਬੱਚੀ ਨਵਾਲਗ ਲੜਕੀ ਉਸ ਦਾ ਰੇਵ ਕਰਕੇ ਉਹਦਾ ਕਤਲ ਕਰ ਦਿੱਤਾ ਗਿਆ ਹੈ ਤੇ ਪੁਲਿਸ ਨੇ ਹਰ ਕੋਸ਼ਿਸ਼ ਕੀਤੀ ਹੈ ਕਿ ਇਸ ਮਾਮਲੇ ਨੂੰ ਇਸ ਤਰ੍ਹਾਂ ਹੀ ਨਿਪਟਾ ਦਿੱਤਾ ਜਾਵੇ ਹੱਸ਼ਪ ਕਰ ਦਿੱਤਾ ਜਾਵੇ ਕਰਦਿਆਂ ਨੂੰ ਧਮਕੀਆਂ ਤੱਕ ਦਿੱਤੀਆਂ ਪੁਲਿਸ ਨੇ ਕਿ ਪੁਲਿਸ ਨਾਲ ਬੈਰ ਪਾਉਣਾ ਠੀਕ ਨਹੀਂ ਹੁੰਦਾ ਤੁਸੀਂ ਇਹਨੂੰ ਖਤਮ ਕਰੋ ਗੱਲ ਨੂੰ ਇੱਥੇ ਤੱਕ ਕਿ ਕਿ 4 ਘੰਟੇ ਪੁਲਿਸ ਨੇ ਅੰਦਰ ਨਾਲੇ ਪੁਲਿਸ 4 ਪੌਣਾ ਘੰਟਾ ਰਹੀ ਹੈ ਲੇਕਿਨ ਬਾਹਰ ਆ ਕੇ ਕਹਿੰਦੇ ਕਿ ਜੀ ਇੱਥੇ ਤਾਂ ਕੁੜੀ ਹੈ ਹੀ ਨਹੀਂ। ਜਦਕੇ ਕੁੜੀ ਦੀ ਮਾਂ ਨੇ ਕੈਮਰਿਆਂ ਦੇ ਵਿੱਚ ਦੇਖ ਲਿਆ ਸੀ ਕਿ ਕੁੜੀ ਇਸ ਘਰ ਦੇ ਵਿੱਚ ਬੜੀ ਹੈ ਤੇ ਦੁਬਾਰੇ ਵਾਪਸ ਨਹੀਂ ਆਈ। ਉਹਨਾਂ ਨੇ ਉਹਦੀ ਨਾ ਗੱਲ ਮੰਨ ਕੇ ਉਸ ਨੂੰ 3 ਘੰਟੇ ਅਤੁਰ ਉਤਰ ਘਮਾਉਂਦੇ ਰਹੇ। ਪੌਣਾ ਘੰਟਾ ਘਰ ਦੀ ਸਰਚ ਕਰਦੇ ਰਹੇ ਫਿਰ ਬਾਹਰ ਆ ਕੇ ਕਹਿੰਦੇ ਕੋਈ ਨਹੀਂ ਹੈ ਇੱਥੇ ਕੁੜੀ ਹੈ ਹੀ ਨਹੀਂ ਛੋਟੇ ਜਿਹੇ ਘਰ ਦੇ। ਸੋ ਇਹ ਇੱਕ ਬਹੁਤ ਹੀ ਕਨੌਣੀ ਹਰਕਤ ਹੋਈ ਹੈ। ਤੇ ਹਰਕਤ ਹੋਣ ਤੋਂ ਬਾਅਦ ਪੁਲਿਸ ਦੀ ਮਿਲੀ ਪੁਗਤੇ ਨਾਲ ਜਿਹੜਾ ਮਾਮਲੇ ਨੂੰ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਇਹ ਤਾਂ ਲੋਕਾਂ ਦਾ ਰੋਸ ਸੀ ਕੁੜੀ ਦੀ ਮਾਂ ਦੀ ਜਿਹੜਾ ਆਪਣੀ ਕੁੜੀ ਦਾ ਇਨਸਾਫ ਲੈਣ ਵਾਸਤੇ ਜਿਹੜੀ ਪੂਰੀ ਕੋਸ਼ਿਸ਼ ਕੀਤੀ ਜਿਹਦੇ ਕਰਕੇ ਇਹ ਮਾਮਲਾ ਦਰਜ ਹੋਇਆ ਜਦ ਸਰਕਾਰਾਂ ਦਬ ਜਾਣ ਜਦ ਸਰਕਾਰਾਂ ਸਹੀ ਰਹਿਨਮਾਈ ਨਾ ਕਰ ਸਕਣ ਜਾਦ ਸਰਕਾਰਾਂ ਟਿੱਲ ਦੇਣ ਪੁਲਿਸ ਨੂੰ ਜਾਦ ਪੁਲਿਸ ਸਹੀ ਕਾਰਵਾਈ ਨਾ ਕਰਦੀ ਹੋਵੇ ਤਾਂ ਅਜਈਆਂ ਕੁਰਤੀਆਂ ਸਮਾਜ ਦੇ ਵਿੱਚ ਜਨਮ ਲੈਂਦੀਆਂ ਆ ਆ ਜਿਹੜੀ ਕੁਰਤੀ ਹੋਈ ਹੈ ਇੱਥੇ ਜਲੰਧਰ ਦੇ ਵਿੱਚ ਹੀ ਨਹੀਂ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਬਹੁਤ ਮਾੜੀ ਹੈ ਹਰ ਰੋਜ਼ ਕਤਲ ਹੁੰਦੇ ਆ ਬਲਾਤਕਾਰ ਹੁੰਦੇ ਆ ਲੁੱਟਾਂ ਹੁੰਦੀਆਂ ਖੋਹਾਂ ਹੁੰਦੀਆਂ ਜਲੰਧਰ ਦੇ ਵਿੱਚੇ ਪਹਿਲਾਂ ਇੱਕ ਕੈਮਿਸਟ ਦੀ ਦੁਕਾਨ ਲੁੱਟ ਲਈ ਫੇਰ ਇੱਕ ਸੁਨਿਆਰਾ ਲੁੱਟ ਲਿਆ ਰੋਜ਼ ਦੀਆਂ ਗੱਲਾਂ ਹੋ ਗਈਆਂ ਜਾਂਦੀਆਂ ਬੀਬੀਆਂ ਦੀ ਚੈਨ ਖੋਲੇ ਜਾਂਦੇ ਆ ਕਿਸੇ ਦੀ ਮੁੰਦੀ ਲਾ ਲੈ ਜਾਂਦੇ ਕਿਸੇ ਦਾ ਕੜਾ ਲਾ ਲੈ ਜਾਂਦੇ ਆ ਸੋ ਹਾਲਾਤ ਬਹੁਤ ਮਾੜੇ ਐ ਪੁਲਿਸ ਕਾਰਵਾਈ ਕਰਨ ਦੇ ਵਿੱਚ ਕਿਉਂ ਗਰੇਜ ਕਰਦੀ ਸੀ ਪੁਲਿਸ ਨੂੰ ਕਿਆ ਚਾਅ ਹੋ ਸੀਗਾ ਕਿ ਜੀ ਪਰਚਾ ਨਾ ਹੋਵੇ ਪੁਲਿਸ ਕਿਉਂ ਅੰਦਰ ਪਈ ਲਾਸ਼ ਨੂੰ ਬਾਹਰ ਆ ਕੇ ਕਹਿ ਰਹੀ ਅੰਦਰ ਕੋਈ ਨਹੀਂ ਹੈ ਸਾਨੂੰ ਇਹਨਾਂ ਗੱਲਾਂ ਦੇ ਜਵਾਬ ਚਾਹੀਦੇ ਐ ਇੱਥੇ ਦੇ ਨੁਮਾਇंदे ਉਹਨਾਂ ਦੀ ਪੈਰਵਾਈ ਕਰਦੇ ਐ ਜਿਨ੍ਹਾਂ ਨੇ ਬਲਾਤਕਾਰ ਕੀਤਾ ਤੇ ਜਿਨ੍ਹਾਂ ਨੇ ਕਤਲ ਕੀਤਾ ਉਹ ਪੁਲਿਸ ਨੂੰ ਹਰ ਕਾਰਵਾਈ ਕੋਗ ਰਹੇ ਐ ਜਿਹੜੇ ਝਾੜੂ ਵਾਲਿਆਂ ਦੇ ਨਮੇ ਦੇ ਸੋ ਇਹ ਕਿਸੇ ਤਰ੍ਹਾਂ ਵੀ ਸਮਾਜ ਨੂੰ ਮਨਜ਼ੂਰ ਨਹੀਂ ਲੁੱਟ ਲੈ ਗਏ ਚਲੋ ਠੀਕ ਐ ਬੰਦਾ ਵੀ ਮਾਰਤਾ ਲੈਕਿਨ ਹੁਣ ਸਾਡੇ ਆਂ 3 ਭੈਣਾਂ ਨੂੰ ਪੈ ਗਿਆ ਹੁਣ ਬਲਾਤਕਾਰ ਹੋਣ ਲੱਗ ਗਿਆ ਨਾ ਬਾਲਕ ਲੜਕੀਆਂ ਦੇ ਸਾਨੂੰ ਇਹ ਕਿਸੇ ਤਰ੍ਹਾਂ ਮਨਜ਼ੂਰ ਨਹੀਂ ਅਸੀਂ ਮੰਗ ਕਰਦੇ ਹਾਂ ਕਿ ਜਿਹੜੇ ਪੁਲਿਸ ਕਰਮਚਾਰੀਆਂ ਨੇ ਇਸ ਨੂੰ ਇੱਥੇ ਥੱਲੇ ਆ ਕੇ ਅੰਦਰ ਜਾ ਕੇ ਫਿਰ ਕਿਹਾ ਕਿ ਜੀ ਇੱਥੇ ਕੁੜੀ ਹੈ ਨਹੀਂ ਜਿਹੜੇ ਅੰਦਰ ਕੁੜੀ ਦੇ ਕਾਤਲ ਹੋਇਆ ਬਲਾਤਕਾਰ ਹੋਏ ਦੇ ਮੌਜੂਦ ਹੋਣ ਦੇ ਅੰਦਰ ਮਰੀ ਹੋਈ ਲਾਸ਼ ਦੇ ਨਾਲ ਬੈਠ ਕੇ ਚਾਹ ਪਿੰਦੇ ਰਹੇ ਐਸੀ ਚਾਉਂਦੇ ਉਹਨਾਂ ਨੂੰ ਡਿਸਮਿਸ ਕੀਤਾ ਜਾਵੇ ਐਸੀ ਚਾਉਂਦੇ ਉਹਨਾਂ ਦੀ ਜਵਾਬ ਤਲਬੀ ਹੋਵੇ ਉਹ ਐਸਪੀ ਦੀ ਤੇ ਉਹਨਾਂ ਪੰਜ ਐਸਐਚਓਾਂ ਦੀ ਪੰਜ ਐਸਐਚਓ ਇਕੱਠੇ ਹੋ ਕੇ ਇੱਕ ਏਸੀਪੀ ਉਹਨਾਂ ਨੇ ਪਰਿਵਾਰ ਨੂੰ ਹਰ ਤਰੀਕੇ ਨਾਲ ਦਰਵਾਇਆ ਜਲੰਧਰ ਦੇ ਵਿੱਚ ਕਿ ਤੁਹਾਡੀ ਕੁੜੀ ਦੇ ਬਲਾਤਕਾਰ ਉਹਦੇ ਕਤਲ ਨੂੰ ਸਹੀ ਤਰੀਕੇ ਦੇ ਨਾਲ ਐਫਆਈਆਰ ਲਿਖਣ ਚ ਨਹੀਂ ਸੀ ਆ ਰਹੇ ਔਰ ਉਹਨਾਂ ਨੂੰ ਡਰਾਇਆ ਕਿ ਜੀ ਤੁਸੀਂ ਇਹ ਪੰਗੇ ਵਿੱਚ ਨਾ ਪਾਓ ਖਤਮ ਕਰੋ ਗੱਲ ਨੂੰ ਸਾਨੂੰ ਇਹ ਕਿਸੇ ਤਰ੍ਹਾਂ ਵੀ ਲੋਕਾਂ ਨੂੰ ਮਨਜ਼ੂਰ ਨਹੀਂ ਹੈ ਐਸੀ ਬਾਰਨ ਕਰਦੇ ਆਂ ਪੁਲਿਸ ਨੂੰ ਐਸੀ ਬਾਰਨ ਕਰਦੇ ਆਂ ਸਰਕਾਰ ਨੂੰ ਕਿ ਜੇ ਉਹਨਾਂ ਪੁਲਿਸ ਵਾਲਿਆਂ ਤੇ ਕਾਰਵਾਈ ਨਾ ਕੀਤੀ ਤਾਂ ਸਾਨੂੰ ਮਜਬੂਰਨ ਐਜੀਟੇਸ਼ਨ ਕਰਨਾ ਪਏਗਾ ਸਾਨੂੰ ਮਜਬੂਰਨ ਗਲੀਆਂ ਨਾਲੀਆਂ ਚੌਂਕਾਂ ਦੇ ਵਿੱਚ ਨਿਕਲਣਾ ਪਏਗਾ ਗਲੀਆਂ ਦੇ ਵਿੱਚ ਬਾਜ਼ਾਰਾਂ ਨੂੰ ਬੰਦ ਕਰਨਾ ਪਏਗਾ ਇਸ ਕਰਕੇ ਪਹਿਲੇ ਹੀ ਮਾਹੌਲ ਪੰਜਾਬ ਦਾ ਬਹੁਤ ਖਰਾਬ ਹੈ ਐਸੀ ਇਸ ਤਰ੍ਹਾਂ ਨਹੀਂ ਕਰਨਾ ਚਾਹੁੰਦੇ ਐਸੀ ਕਹਿੰਦੇ ਆ ਕਿ ਜਿਹੜੇ ਕਰਮਚਾਰੀਆਂ ਨੇ ਮਾਹੌਲ ਖਰਾਬ ਕੀਤਾ ਜਿਨ੍ਹਾਂ ਨੇ ਲਾਸ਼ ਨੂੰ ਅੰਦਰ ਰੱਖ ਕੇ ਅੰਦਰ ਚਾਹ ਪੀਤੀਆਂ ਪੌਣੇ ਘੰਟੇ ਬਾਅਦ ਆ ਕੇ ਕਿਹਾ ਅੰਦਰ ਲਾਸ਼ ਨਹੀਂ ਹੈ ਲੋਕਾਂ ਨੇ ਜ਼ਬਰਦਸਤੀ ਪਰਿਵਾਰ ਨੇ ਕੁੜੀ ਦੀ ਮਾਂ ਨੂੰ ਪਤਾ ਸੀ ਅੰਦਰ ਕੁੜੀ ਹੈ ਉਥੇ ਦੇ ਹਿੱਲਿਓ ਨਹੀਂ ਪੁਲਿਸ ਵਾਲਿਆਂ ਨੇ ਉਹਨੂੰ ਪਾਸੇ ਕਰਨ ਦੀ ਕੋਸ਼ਿਸ਼ ਕੀਤੀ ਹੈ ਕਹਿੰਦੇ ਕੱਲ ਨੂੰ 10 ਵਜੇ ਆਇਓ ਥਾਣੇ ਵਿੱਚ ਫੇਰ ਲੱਭਾਂਗੇ ਤੁਹਾਡੀ ਕੁੜੀ ਨੂੰ ਕੁੜੀ ਦੀ লাশ ਅੰਦਰ ਪਈ ਹੈ ਫੇਰ ACP আর পুলিশ ਪਰਿਵਾਰ ਨੂੰ ਦਬਾ ਕੇ FIR ਨਹੀਂ ਲਿਖਣਾ ਚਾ ਰਹੇ ਸੀ। ਕੀ ਦਬਾਅ ਹੈ پولیس ਤੇ ਐਸੀ ਇਹ ਜਾਣਨਾ ਚਾਹੁੰਦੇ ਆ ਆਮ ਆਦਮੀ ਪਾਰਟੀ ਦਾ ਇੱਥੇ ਦਾ ਮੰਤਰੀ ਹੈ MLA ਹੈ। ਉਸ ਨੂੰ ਪੁੱਛਿਆ ਮੈਂ ਤਾਂ ਪਹਿਲੇ ਹੀ ਕਹਿੰਦਾ ਹੁੰਦਾ ਸੀ ਇਹ ਹੋਮੋਪੈਥਿਕ ਦੀ ਗੋਲੀਆਂ ਨਾਲ ਇਹਦਾ ਫਾਇਦਾ ਨੁਕਸਾਨ ਨਹੀਂ ਕੋਈ ਨਹੀਂ। ਲੇਕਿਨ ਅੱਜ ਨੁਕਸਾਨ ਹੋ ਰਿਹਾ ਉਹਦਾ ਅੱਜ ਉਹ ਕਾਰਵਾਈ ਨੂੰ ਰੋਕ ਰਿਹਾ ਹੈ ਅੱਜ ਸਰਕਾਰ ਕਾਰਵਾਈ ਨੂੰ ਰੋਕ ਰਹੀ ਹੈ ਬੜਾ ਕੋਈ ਮਰ ਜੇ ਤਾਂ ਮੁੱਖ ਮੰਤਰੀ ਵੀ ਜਦੇ ਬਾਕੀ ਵੀ ਸਾਰੇ ਜਦੇ ਸਰਧਾਂਜਲੀਆਂ ਦੇਣ ਲੱਗ ਜਾਂਦੇ ਆ ਸਾਡੀ ਕੁੜੀ ਦਾ ਕਤਲ ਹੋ ਗਿਆ ਬਲਾਤਕਾਰ ਹੋ ਗਿਆ ਤੇ ਕੋਈ ਪੁੱਛਣ ਨੂੰ ਤਿਆਰ ਨਹੀਂ ਹੈ ਐਸੀ ਬਰਦਾਸ਼ਤ ਨਹੀਂ ਕਰਾਂਗੇ ਐਸੀ ਐਜੀਟੇਸ਼ਨ ਕਰਾਂਗੇ ਐਸੀ 2-3 ਦਿਨ ਦਿੰਦੇ ਆ ਜੇ ਸਰਕਾਰ ਕਾਰਵਾਈ ਕਰੇਗੀ ਨਹੀਂ ਤਾਂ ਅਸੀਂ ਕਾਰਵਾਈ ਸ਼ੁਰੂ ਕਰਾਂਗੇ ਪੁਲਿਸ ਕਹਿੰਦੀ ਕੱਲਾ ਸਸਪੈਂਡ ਕਰ ਦਿੱਤਾ ਕੀ ਲੱਗਦਾ ਕਿ ਯਾਰ ਗੱਲ ਸੁਣੋ ਸਾਡੀ ਤਾਂ ਕੁੜੀ ਮਾਰਤੀ ਬਲਾਤਕਾਰ ਕਰਕੇ ਤੇ ਉਹ ਬੰਦੇ ਵਿੱਚ ਬਾਅਦ ਦੇ ਵਿੱਚ ਇਨਵੋਲ ਹੋਏ ਆ ਕੇ ਉਹਨਾਂ ਨੇ ਜਾਣ ਬੁੱਝ ਕੇ ਅੰਦਰ ਕੁੜੀ ਪਈ ਹੈ ਛੋਟਾ ਜਿਹਾ ਘਰ ਸਰਚ ਕਰਕੇ ਪੌਣੇ ਘੰਟੇ ਚੋਂ ਬਾਹਰ ਨਿਕਲੇ ਆ ਫਿਰ ਕਹਿੰਦੇ ਅੰਦਰ ਤਾਂ ਕੁੜੀ ਹੈ ਹੀ ਨਹੀਂ ਤੁਸੀਂ ਕੱਲ ਨੂੰ ਆਇਓ ਮਤਲਬ ਇਹ ਸੀ ਕਿ ਪੁਲਿਸ ਉਹਦੀ Laash ਨੂੰ ਖੁਰਦ-ਬੁਰਦ ਕਰਨਾ ਚਾਹੁੰਦੀ ਸੀ ਤੇ ਬਾਅਦ ਚ ਐਫ ਆਈ ਆਰ ਕਰਨਾ ਨਹੀਂ ਸੀ ਚਾਹੁੰਦੀ ਸਾਰੇ ਐਸੀ ਨਹੀਂ ਮੰਨਦੇ ਕਿ ਇੱਕ ਬੰਦੇ ਨੂੰ ਸਸਪੈਂਡ ਕਰਤਾ ਫਿਰ ਉਹਨੂੰ ਇੱਥੇ ਲਾਊਗਾ ਉਹ ਸਾਨੂੰ ਦੰਦ ਚੜਾਊਗਾ ਵੀ ਤੁਹਾਡੀ ਕੁੜੀ ਦਾ ਬਲਾਤਕਾਰ ਕਰਾਇਆ ਸੀ ਐਸੀ ਇਹਨਾਂ ਦੀ ਬਰਖਾਸਤੀ ਮੰਗਦੇ ਉਹਨਾਂ ਨੂੰ ਡਿਸਮਿਸ ਕਰੋ ਤੇ بڑے ਅਫਸਰ ਵੀ ਜਿਨ੍ਹਾਂ ਨੇ ਐਸ ਐਚਓ ਏ ਸੀ ਪੀ ਜਿਨ੍ਹਾਂ ਨੇ ਘਰ ਨੂੰ ਕਰਦਿਆਂ ਨੂੰ ਧਮਕਾਇਆ ਉਹਨਾਂ ਤੇ ਵੀ ਅਸੀਂ ਕਾਰਵਾਈ ਚਾਹੁੰਦੇ ਆਂ ਆ ਦੇਖਿਆ ਜਾਂਦਾ ਹੁਣ ਸ਼ਾਹਪੁਰ ਸ਼ਾਹਪੁਰ ਦੀ ਵੀ ਕੀ ਐਸੀ ਮੰਗ ਕੀਤੀ ਹੈ ਮੈਂ ਇੱਥੇ ਦੇ ਸੀਪੀ ਨੂੰ ਬੀਬੀ ਨੂੰ ਟੈਲੀਫੋਨ ਕੀਤਾ ਕਿ ਕੇਸ ਨੂੰ ਫਾਸਟ ਟਰੈਕ ਤੇ ਲਗਾਇਆ ਜਾਵੇ ਤੁਰੰਤ ਕਿਉਂਕਿ ਇਹ ਬਿਲਕੁਲ ਸਿੱਧਾ ਸਿੱਧਾ ਕੇਸ ਹੈ ਇਹਦੀ ਚਲਾਨ ਪੇਸ਼ ਕੀਤਾ ਜਾਵੇ ਫਾਸਟ ਟਰੈਕ ਤੇ ਲਗਾਇਆ ਜਾਵੇ ਉਹਨਾਂ ਨੂੰ ਡਿਸਮਿਸ ਕੀਤਾ ਜਾਵੇ ਜਿਹੜੇ ਬੰਦੇ ਇਨਵੋਲ ਮੈਂ ਪੁਲਿਸ ਵਾਲੇ ਜਿਹੜਾ ਨੇ ਪੁਲਿਸ ਨੂੰ ਅਫਸਰਾਂ ਤੇ ਐਸ ਐਚ ਓ ਨੇ ਡਰਾਇਆ ਉਨ੍ਹਾਂ ਦੀ ਜਵਾਬ ਤਲਵੀ ਕੀਤੀ ਜਾ ਰਹੀ ਹੈ ਨਹੀਂ ਸਾਹਿਬ ਜਲੰਧਰ ਦੇ ਹਾਲਾਤ ਬਾਤ ਤੋਂ ਬੱਤਰ ਹੁੰਦੇ ਜਾਂਦੇ ਯਾਰ ਰੋਜ਼ਾਨਾ ਗੋਲੀਆਂ ਚੱਲ ਰਹੀਆਂ ਨੇ ਲੁੱਟਖੋਮਾਂ ਹੋ ਰਹੀਆਂ ਨੇ ਹੁਣ ਤਾਂ ਰੇਪ ਦੇ ਕੇਸ ਵੀ ਆਮ ਆ ਪ੍ਰਸ਼ਾਸਨ ਕਿਸ ਤਰ੍ਹਾਂ ਦੇਖ ਬੱਤਰਕਾਰ ਸਾਹਿਬ ਆ ਥੋੜੇ ਦਿਨ ਪਹਿਲਾਂ ਨਸ਼ਿਆਂ ਦੇ ਵਿੱਚ ਗੋਲੀਆਂ ਮਾਰ ਕੇ ਮਰ ਗਏ ਨਸ਼ੇ ਵੇਚਣ ਵਾਲੇ ਨਸ਼ਿਆਂ ਦੀ ਪਰਮਾਰ ਹੈ ਗੱਲੇ ਜਲੰਧਰ ਚ ਨਹੀਂ ਹੈ ਇਹ ਸਾਰੇ ਪੰਜਾਬ ਦਾ ਹੀ ਇਹ ਹਾਲ ਹੋ ਗਿਆ ਮੈਂ ਪਹਿਲਾਂ ਕਿਹਾ ਸੀ ਸਟੇਜ ਚਲਾਉਣਾ ਤੇ ਸਟੇਟ ਚਲਾਉਣ ਦੇ ਵਿੱਚ ਬੜਾ ਫਰਕ ਹੈ ਇਹ ਸਿਰਫ ਸਟੇਜ ਚਲਾ ਰਹੇ ਆ ਮਸ਼ਹੂਰੀਆਂ ਦੇ ਨਾਲ ਸਰਕਾਰ ਚਲਾਈ ਜਾ ਰਹੀ ਹੈ ਆ ਹੁਣ ਵੀ ਅੰਦਰ ਬੰਦਾ ਕਹਿ ਰਿਹਾ ਸੀ ਅਸੀਂ ਪਛਤਾ ਰਹੇ ਹਾਂ ਕਿ ਅਸੀਂ ਐਨੀ ਮਾੜੀ ਸਰਕਾਰ ਲਿਆਂਦੀ ਕਿ ਸਾਡੇ ਰੋਜ਼ ਦੇ ਘਰਾਂ ਦੇ ਵਿੱਚ ਬੈਣ ਪੈਣੇ ਸ਼ੁਰੂ ਹੋਏ